हां जी किसान ਵੀਰੋ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਸਵਾਗਤ ਕਰਦੇ ਆ ਤੁਹਾਡਾ YouTube ਚੈਨਲ ਖੈਰਾ ਡੇਰੀ ਫਾਰਮ ਤਰਨਤਾਰਨ ਦੇ ਵਿੱਚ ਕਿਸਾਨ ਵੀਰੋ ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਅਡਰੈਸ ਇੱਕ ਵਾਰੀ ਵੀ ਦਾ ਜ਼ੋਰ ਕਨਫਰਮ ਕਰ ਲਿਓ ਪਿੰਡ ਦੋਸਤੋ ਵੀਰ ਦਾ ਸੁਰਸਿੰਘ ਤਹਿਸੀਲ ਪੱਟੀ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਨਾਮ ਦੋਸਤੋ ਵੀਰ ਦਾ ਸਕੱਤਰ ਸਿੰਘ ਜਿਹੜੇ ਫਾਰਮ ਤੋਂ ਅੱਜ ਆਪਾਂ ਵੀਡੀਓ ਬਣਾਉਣ ਪਹੁੰਚੇ ਆ ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਤੁਹਾਨੂੰ ਇੱਕ ਤੋਕੜ ਗੱਪ ਨੂੰ ਮੱਝ ਤੇ ਇੱਕ ਸੱਜਰ ਸੂਈ ਗਾਂ ਦਿਖਾਵਾਂਗੇ ਡिटੇਲ ਇਹਨਾਂ ਦੋਵਾਂ ਪਸ਼ੂਆਂ ਨੂੰ ਦੋਸਤੋ ਆਪਾਂ ਵੀਰ ਦੇ ਕੋਲੋਂ ਪੁੱਛ ਕਰਦਾ ਸਾਜੀ ਕਰ ਲੈ ਗਏ ਉਸ ਤੋਂ ਪਹਿਲਾਂ ਬੇਨਤੀ ਆ ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਹੈ ਪਸ਼ੂ ਦੀ ਨਰਖ ਵਰਖ ਜਿਹੜੀ ਕਰਨੀ ਹੈ ਦੋਸਤੋ ਉਹ ਤੁਸੀਂ ਆਪ ਆ ਕੇ ਕਰਨੀ ਹੁੰਦੀ ਹੈ ਆਪਣਾ ਹੱਕ ਸਮਝ ਕੇ ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ ਤਾਂ ਕਿ ਬਾਅਦ ਵਿੱਚ ਕੋਈ ਲੰਬੀ ਗੱਲ ਨਾ ਹੋਵੇ ਆਓ ਦੋਸਤੋ ਕਰੀਏ ਵੀਰ ਨਾਲ ਗੱਲਬਾਤ ਡਿਟੇਲ ਆਪਾਂ ਇਹਨਾਂ ਦੋਵਾਂ ਪਸ਼ੂਆਂ ਦੇ ਵੀਰ ਦੇ ਕੋਲੋਂ ਪੁੱਛ ਲਈ ਦੀ ਹਾਂਜੀ ਭਾਈ ਸਤਿ ਸ੍ਰੀ ਅਕਾਲ ਜੀ ਸਤਿ ਸ੍ਰੀ ਅਕਾਲ ਵੀਰ ਜੀ ਸਤਿ ਸ੍ਰੀ ਅਕਾਲ ਹੋਰ ਭਾਈ ਠੀਕ ਠਾਕ ਵਧੀਆ ਰੈਸਰ ਸੋਰਸਿੰਗ ਪਿੰਡ ਹਾਂਜੀ ਪੱਤੀ ਮਾਣਾ ਦੀ ਜ਼ਿਲ੍ਹਾ ਤਰਨਤਾਰਨ ਹਸੀਲ ਪੱਟੀ ਠੀਕ ਹੈ ਫੋਨ ਨੰਬਰ ਦਾ ਫੋਨ ਨੰਬਰ 88721199 ਨਾਮ ਕਦੀ ਵੀਰ ਨਾਮ ਸਕੱਤਰ ਸਿੰਘ ਅੱਛਾ ਸਕੱਤਰ ਵੀਰ ਅੱਜ ਆਪਣੇ ਕੋਲ ਦੋ ਪਹੁੰਚੇ ਹਾਂ ਹਾਂਜੀ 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 ਤੇ ਸ਼ੁਰੂ ਕਰੀਏ ਮੱਝ ਤੋਂ ਪਹਿਲਾਂ ਡਿਟੇਲ ਦੱਸੀ ਵੀਰਾਂ ਨੂੰ ਕਿਰਵਾ ਸੁਆ ਸੁਣੀ ਜੀ ਇਹ ਵੀਰ ਜੀ ਸੁਆ ਤੇ ਉਹਦੇ ਤੇ ਜਾਂਦੇ ਹਾਂ ਚਲੋ ਆਪਾਂ ਚੌਥਾ ਹੀ ਲਾਈਏ ਅੱਛਾ ਜੀ ਕਿ ਵੀ ਜਿਹੜੀ ਕਿਸੇ ਨੇ ਗੱਲ ਕਹਿੰਦੀ ਉਹ ਆਪਾਂ ਪਹਿਲਾਂ ਕਹਿ ਦਈਏ ਹਾਂਜੀ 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 ਮਤਲਬ ਨਹੀਂ ਕਿ ਤੀਜਾ ਸੂਆ ਸੂਈ ਹੈ ਚੌਥੀ ਵਾਸਤੇ ਗੱਬਨੇ ਚੌਥੇ ਵਾਸਤੇ ਗੱਬਨੇ ਆ ਅੱਛਾ ਜੀ ਤੇ ਕਿੰਨੇ ਚਿਰ ਦੀ ਵੀਰ ਗੱਬਨੇ ਇਹ ਸਾਡੇ 44 ਮਹੀਨਿਆਂ ਦੀ ਗੱਬਨੇ ਆ ਜੀ ਪੰਜਾਂ ਦੀ ਚੈੱਕ ਪਾਸੇ ਆਪਣੀ ਚੈੱਕ ਪਾਸਿਆ ਜੀ ਠੀਕ ਹੈ ਜੀ ਹਾਂਜੀ ਠੀਕ ਹੈ ਜੀ ਬਾਕੀ ਮਾਜ ਬਹੁਤ ਵੱਡੀ ਆ ਕੱਦ ਕਾਠ ਵੇਖੋ ਕਿੱਡਾ ਹੈ ਹਾਂਜੀ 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 ਤੇ ਦੁੱਧ ਕਦਾਂ ਤਿਆਰ ਦੁੱਧ ਵਿੱਚ ਝੂੜ ਨਹੀਂ ਮਾਰਨਾ ਜਿਹੜਾ ਪੂਰਾ ਮਿੰਤੀ ਵਾਲਾ 5 ਕਿਲੋ ਆ 5 ਕਿਲੋ ਹਾਂਜੀ ਦੋਵੇਂ ਟਾਈਮ ਮਿਲਦੀ ਦੋਵੇਂ ਟਾਈਮ ਹੀ ਭਾਰੇ ਤੇ ਮ ਅਇਸ਼ਾ ਜੀ ਤੇ ਬਾਕੀ ਲਾਤੋਂ ਨਹੀਂ ਲਾਈ ਕਰਮਾ ਲਈ ਨੇ ਠੀਕ ਹੈ ਉੱਤੇ ਪਾੜੇ ਦੇ ਚੋਈਏ ਠੀਕ ਹੈ ਜੀ ਹਾਂਜੀ ਅੱਛਾ ਵੀਰ ਤੋੜ ਕੇ ਦਿਖਾਈਏ ਨੂੰ ਲਓ ਜੀ ਦੋਸਤੋ ਤੀਜਾ ਸੂਬਾ ਸੂਈ ਆ ਤੇ ਚੌਥੇ ਸੂਬੇ ਆ ਤੇ ਦੋਸਤੋ ਗੱਬਲਿਆਂ ਸਾਢੇ 4 ਮਹੀਨੇ ਦੀ ਕਨਫਰਮ ਚੈੱਕ ਪਾਸ ਆ ਹਾਂਜੀ ਮਾਇਦਾ ਦੋਸਤੋ 5 ਕਿਲੋ ਦੱਸਿਆ ਵੀਰ ਹਾਂਜੀ ਹਾਂਜੀ ਕਾਦ ਦੋ ਦੋਸਤੋ 5 ਕਿਲੋ ਕਾਦ ਕਾਠ ਮੈਂ ਤਾਂ ਪਿੱਠ ਪੁੜੇ ਦੀ ਚੜਾਈ ਸੁਣਾ ਦੀ ਕੁਆਲਿਟੀ ਹਰ ਇੱਕ ਚੀਜ਼ ਦੋਸਤੋ ਵੀਡੀਓ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਦੋਸਤੋ ਬਹੁਤ ਚੰਗਾ ਬੋਡੀ ਬੰਤਰੀਆ ਬਹੁਤ ਵਧੀਆ ਸਟ੍ਰੈਚਰ ਹੈ ਮਜਦਾ ਲੈ ਆ ਵੀ ਜਿਹੜੀਆਂ ਮਾਲੀ ਹੁੰਦਾ ਦੇ ਜਿੱਦਾਂ ਹਾਂਜੀ ਹਾਂਜੀ ਦੋਸਤੋ ਪੂਰੀ ਰਾਜੀ ਆ ਪੂਰੀ ਜੰਮੀ ਪਈ ਹੈ ਸਿਰ ਮੂੰਹ ਦੀ ਬਹੁਤ ਸੋਹਣੀ ਥਣਾ ਦੀ ਦੋਸਤੋ ਥਣਾ ਦੀ ਸਪੇਸ ਸਾਫ ਜਿ ਹੈ ਕਾਫੀ ਹੈ ਲਓ ਜੀ ਬਾਕੀ ਥਣਾ ਦੀ ਕੁਆਲਿਟੀ ਕਰ ਉਹ ਚੈੱਕ ਜੀ ਬਹੁਤ ਵਧੀਆ ਦੋਸਤੋ ਤੁਹਾਨੂੰ ਚਾਰੇ ਸਾਨੂੰ ਕੈਪਚ ਕੋਈ ਫੋਟ ਸ਼ਾਲੀ ਨਾਲ ਚੈੱਕ ਕਰ ਸਕਦੇ ਹੋ ਬਰੀਕ ਚਮੜੀ ਹੈ ਦੋਸਤੋ ਬਿਲਕੁਲ ਸਿੰਗਲ ਹੈ ਡੀਲੀ ਮਾਚਰ ਕਰੋ ਚੈੱਕ ਜੀ ਫੇਸ ਕੁਆਲਟੀ ਦੀ ਚੈੱਕ ਕਰ ਲੋ 13 14 ਕਿਲੋ ਦੁੱਧ ਚੋਇਆ ਭਾਈ ਉਹਨਾਂ ਸੱਜਰ ਦਾ ਹਾਂਜੀ ਸੱਜਰ ਦਾ ਠੀਕ ਹੈ ਜੀ ਬਾਕੀ ਤੁਹਾਨੂੰ ਵੇਖੋ ਕਿੰਦੀ ਮਾਜ ਤਗੜੀ ਪੇਠ ਬੁਰਾ ਵੇਖੋ ਇਹਦਾ ਹਾਂਜੀ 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 ਅੱਛਾ ਤੇ ਵੀਰ ਮਤਲਬ ਕੋਈ ਪੂਰ ਛਟਾ ਕੋਈ ਨਾ ਨਾ ਚੌਣ ਚਾਂ ਤੈਂ ਇੱਕ ਨੰਬਰ ਆ ਜੀ ਠੀਕ ਹੈ ਜੀ ਹਾਂਜੀ ਕਿੰਨਾ ਮੁੱਲ ਕਰਨਾ ਇਹਦਾ ਇਹਦਾ ਮੁੱਲ ਕੋਈ 65 ਨਹੀਂ ਕੋਈ 70 ਨਹੀਂ ਆ ਨਵੇਂ ਸਾਲ ਦਾ ਪਹਿਲੀ ਵੀਡੀਓ ਹਾਂਜੀ ਹਾਂਜੀ ਇਹ ਮੈਂ ਨਾ ਵੀ ਸੇਲ ਵਾਲਾ ਕੰਮ ਹੀ ਕਰ ਦਈਏ ਇਹਦੇ ਹਾਂਜੀ ਹਾਂਜੀ ਇਹ ਦੇ ਦਈਏ ਦੋ ਘੜਾ ਸਰਦੀ ਦੋ ਘੜਾ 58000 ਦੇ ਹਾਂਜੀ ਠੀਕ ਹੈ ਜੀ ਉਹ ਚੋਂ ਮੰਨਤ ਹੋ ਜਾਊਗਾ ਥੋੜਾ ਬਾਦਾ ਹੀ ਹੋਊਗਾ ਨਾ ਠੀਕ ਠੀਕ ਹਾਂਜੀ ਠੀਕ ਹੈ ਪਹਿਲਾਂ ਹੀ ਆਪਾਂ ਤੁਹਾਨੂੰ ਪਤਾ ਲਾ ਦੋਸਤੋ 60000 ਰੁਪਿਆ ਡਿਮਾਂਡ ਰੱਖੀ ਗਈ ਹੈ ਤੇ 58000 ਰੁਪਏ ਦੇ ਵਿੱਚੋਂ ਵੀਰ ਕਹਿੰਦਾ ਮਾਨਤਾਂ ਜਿਹੜਾ ਕੋਈ ਵੀਰ ਭਰਾ ਖਿਦ ਲਊਗਾ ਤਾਂ ਮੌਕੇ ਤੇ ਜਰੂਰ ਹੋਊਗਾ ਬਾਕੀ ਦੋਸਤੋ ਮਾਈ ਦਾ ਕਾਟ ਕਾਠ ਪਿੱਠਪੂੜਾ ਹਰ ਇੱਕ ਚੀਜ਼ ਚੈੱਕ ਕਰ 5 ਕਿਲੋ ਦੁੱਧ 200 ਮੌਕੇ ਦਾ ਤਿਆਰ ਸਾਢੇ 4 ਤੋਂ 5 ਮਹੀਨੇ ਦੀ ਗੱਬਣ ਚੈੱਕ ਪਾਸ ਹੈ ਵੀਰ ਕਹਿੰਦਾ ਇਹਦੇ ਨਾਲ ਬਦੀ ਗਾਂ ਦੀ ਡਿਟੇਲ ਦੱਸੀ ਹੋਈ ਹੈ ਇਹ ਤੇ ਥਲੇ ਵੀਰ ਜੀ ਸੂਈ ਨੂੰ ਅੱਜ ਹੋ ਗਏ 8 ਦਿਨ ਅੱਛਾ ਜੀ ਮਗਰ ਬੱਚਾ ਹੈ ਸੂਹਾ ਕਰਵਾ ਸੂਈਰੇ ਸੂਹਾ ਇਹਦਾ ਦੇ ਦੁੱਧਾ ਹੈ ਦੁੱਧਾ ਸੂਹਾ ਜੀ ਹਾਂਜੀ ਪਿਓਰ ਜਲਸੀ ਆ ਜੀ ਠੀਕ ਹੈ ਜੀ ਹਾਂਜੀ ਤੇ ਵੀਰ ਹੁਣ ਜਿਹੜਾ ਮੌਕੇ ਦਾ ਦੁੱਧ ਤੇ ਬੋੜਾ ਜਿਹਾ ਤਾਂ ਨਿਕਲ ਗਿਆ ਹਾਂਜੀ ਹਾਂਜੀ ਜਿਹੜਾ ਹੁਣ ਦੁੱਧ ਆ ਹਾਂਜੀ ਜਿਹੜਾ ਆਪਾਂ ਪੂਰਾ ਮਿੰਤੀ ਵਾਲਾ ਚੋਣਾ 12 ਕਿਲੋ ਦੁੱਧ ਆਣੇ ਦੇ 12 ਕਿਲੋ ਨੈਟ ਤਿਆਰ ਹੈ ਜੀ ਨੈਟ ਤਿਆਰ ਆ ਮਗਰ ਬੱਛਾ ਜੀ ਠੀਕ ਹੈ ਜੀ ਕੱਢੀਏ ਵੀਰ ਬਾਹਰ ਨੂੰ ਆਵੇ ਡੈਪੀ ਹੁਣ ਕਰਮਾ ਲਈ ਮੈਦਾ ਡੈਵੀ ਮਾਰ ਲਾ ਮੈਲਾ ਦੋਸਤੋ ਆ ਜੇ ਇਹਦੇ ਉੱਪਰ 15 ਕਿਲੋ ਦੀ ਆਜੇ ਭੀ ਹੁਣ ਕਰ ਦਾਂਗੇ ਦਿਨੇ ਆਈ ਹੈ ਜੇ ਠੀਕ ਠੀਕ ਹੈ ਜੀ ਅਜੇ ਵੰਡ-ਵੁੰਡ ਵੀ ਨਹੀਂ ਵਿਚਾਰੀ ਨੂੰ ਪਾਇਆ ਕਿਤੇ ਮਾਸਾ ਠੀਕ ਹੈ ਜੀ ਸੂਬਾ ਦੋਸਤੋ ਦੂਜਾ ਸੂਈ ਹੈ ਕੱਦ-ਕਾਠ ਗਾਂ ਦਾ ਹਰ ਇੱਕ ਚੀਜ਼ ਦੋਸਤੋ ਚੈੱਕ ਕਰ ਲਓ ਬਿਲਕੁਲ ਸੀਲਸ ਲੱਗੇ ਜੀ ਲਿਸਾ ਪੰਨ ਦੋਸਤੋ ਥੋੜਾ ਜਿਹਾ ਜ਼ਰੂਰ ਹੈ ਪਰ ਆਰਡਰ ਜਿਹੜਾ ਬਾ ਕਮਾਲ ਤਿਆਰ ਕੀਤਾ ਨੇ ਲਿਆ ਵੀਰ ਮੋੜਨਾ ਸੂਆ ਦੋ ਤੋਂ ਦੁੱਧਾ 12 ਕਿਲੋ ਦੁੱਧ ਹੋਣ ਜਿਹੜਾ ਮੌਕੇ ਦਾ ਤਿਆਰ ਆ ਸੱਜ ਜ ਸੁਈ ਆ ਕੋਈ ਵੀ ਆਵੇ ਇੱਕ ਟਾਈਮ ਦੋ ਟਾਈਮ ਚੋਕੇ ਆਪਣੀ ਤਸੱਲੀ ਵੀ ਕਰ ਸਕਦਾ ਆ ਬਾਅਦ ਤੀ ਵੜਾਇਓ ਮਾਰੇ ਯਰਸੀ ਗਾਂ ਜਿਹੜੀ ਹੁੰਦੀ ਆ ਇਹਦਾ ਤਾਂ ਕਦ ਕੱਠ ਇੰਨਾ ਕੀ ਹੁੰਦਾ ਜਿੰਨਾ ਕੋ ਪ੍ਰੋਪਰ ਹੈ ਚਲੋ ਥੋੜਾ ਬੜਾ ਤੀਆਂ ਦਾ ਫੱਟ ਵੀ ਹੁੰਦਾ ਧਾਰਾਂ ਮਾਰ ਕੇ ਵਿਖਾਉਣੇ ਵੀਰਾਂ ਨੇ ਕਰਾ ਤੇ ਚੋਣ ਲੱਗਾ ਜੀ ਐਦਾਂ ਕੋਈ ਹਿਸਾਬ ਨਹੀਂ ਠੀਕ ਹੈ ਜੀ ਹਾਂ ਜੀ ਬੱਚਾ ਲਾ ਕੇ ਧਰਾਂ ਮਾਰਨੀ ਕਿ ਜਾਂਦੇ ਲੋ ਦੋਸਤੋ ਬੱਚਾ ਲਾਤਾ ਵੀਰ ਨੇ ਧਰਾ ਤੁਰਾ ਮਾਰ ਕੇ ਤੁਹਾਨੂੰ ਰਹਿਤ ਸਦੀ ਕਰਾ ਦਿੰਦੇ ਜੀ ਅਸੀਂ ਵੀ ਬਨਾਰਸੀ ਤੋਂ ਚੁੰਦੇ ਤਾਂ ਅਸੀਂ ਭਗ ਜਾਂਦੇ ਹਾਂ ਹਾਂਜੀ ਇਤਨਾ ਏਡੀ ਸੀਰੀਜ਼ ਲਾ ਕੇ ਕਰਮਾਂ ਦੀ ਲੱਤ ਵੀ ਨਹੀਂ ਲਾਉਂਦੀ ਸੀ ਅਸੀਂ ਤੋਂ ਬਿਨਾਂ ਚੁੰਦੇ ਹਾਂ ਹਾਂਜੀ ਭਾਵੇਂ ਪਾ ਵੀ ਲਈਏ ਵੰਗਾ ਜੀ ਸਰ ਉਹ ਤੇ ਅਗਲੇ ਦੀ ਇਸ਼ਾਣਾ ਹਾਂਜੀ ਬੇਸ਼ੱਕ ਜੇ ਅਸੀਂ ਪਾ ਵੀ ਲਈਏ ਕਿ ਨਾਮ ਪਾਵੇ ਕੋਈ ਗੱਲ ਨਹੀਂ ਲਓ ਤੁਸੀਂ ਤਾਂ ਤਰਨ ਦੁਨੇ ਕਰਮਾਂ ਆਖ ਚੱਕਰ ਆ ਗਿਆ ਚੋਣ ਤੇ ਘੜੀਆਂ ਨਾ ਮੋਗਾ ਲੱਗਾ ਦੇ ਲਓ ਜੀ ਦੇਖੋ ਮਗਲ ਕਰਨੀ ਮਾਰਦੀ ਤੋ ਠੀਕ ਹੈ ਜੀ ਚੋਣ ਤੇ ਬਹੁਤਾ ਹੀ ਜ਼ਿਆਦਾ ਲੱਗਾ ਭਾਜੀ ਠੀਕ ਹੈ ਹਾਂ ਜੀ ਤੇ ਦੁੱਧ ਚਵਾ ਕੇ ਤੁਹਾਨੂੰ ਵਿਖਾਤੀ 12 ਲੀਟਰ ਦੁੱਧ ਹੁਣ ਮੌਕੇ ਦਾ ਤਿਆਰ ਜਿਹੜੇ ਵੀਰ ਨੇ ਖਰਮੀਆਂ ਤਸੰਦੀ ਆਪਣੀ ਬੇਸ਼ੱਕ ਇੱਕ ਟਾਈਮ ਦੋ ਟਾਈਮ ਚੋਕੇ ਵੀ ਕਰ ਸਕਦਾ ਕੀ ਮੁੱਲ ਕਰਦੇ ਵੀਰ ਦਾ ਵੀਰ ਜੀ ਕੋਈ ਮੋਲੇ ਦਾ 50 ਨਹੀਂ ਕੋਈ 45 ਨਹੀਂ ਹਾਂ ਜੀ ਆ ਨਾ 2 ਘਟ 40 ਦੀ ਵੈੜ ਦੇਵਾਂਗੇ 36 36 ਦੀ ਠੀਕ ਹੈ ਜੀ ਹਾਂ ਜੀ ਇਹ ਨਵੇਂ ਸਾਲ ਕਰਕੇ ਐਤੀ ਵੀ ਕੰਮ ਗਿਫਟਾਂ ਵਾਲਾ ਕੀਤਾ ਹੈ ਆਫਰ ਹੀ ਲਾਤੀ ਆਫਰ ਹੀ ਆਫਰ ਹੀ ਹਾਂ ਜੀ ਠੀਕ ਹੈ ਜੀ ਤੇ ਮਾਲ 40000 ਰੁਪਏ ਦੋਸਤੋ ਮੰਗ ਰੱਖੀ ਜੀ ਵੀਰ ਨੇ 38000 ਰੁਪਏ ਦੇ ਵਿੱਚ ਵੀਰ ਕਹਿੰਦਾ ਮੰਨਟੜ ਹੋਊਗਾ ਜਿਹੜਾ ਵੀ ਵੀਰ ਪ੍ਰਾਹਿੰਦ ਲਾਊਗਾ ਇਹ ਵੀ ਦੋਸਤੋ ਨਵੇਂ ਸਾਲ ਦੇ ਤੋਹਫੇ ਆ ਦੋਵੇਂ ਮੱਝ ਵੀ ਤੋਪੜ ਗੱਪਣੇ ਤੇ ਗਾਂ ਦੋਸਤੋ ਬਿਲਕੁਲ ਜੈਜ ਰੇਟ ਦੇ ਵਿੱਚ ਤੇ ਵੀਰ ਹੋਰ ਕੁਝ ਕਹਿਣਾ ਬਾਅਦ ਵਿੱਚ ਜੀ ਬਾਕੀ ਇਹਨਾਂ ਵੀ ਮਾਲ ਚਲੋ ਆਪਣਾ ਮਿੰਟੋ ਮਿੰਟ ਵਿਕ ਜਾਂਦਾ ਏ ਇਸ ਤਰ੍ਹਾਂ ਤੁਹਾਨੂੰ ਪਤਾ ਆਪਣੇ ਬਹੁਤ ਭਾਅ ਵਧੀਆ ਏ ਠੀਕ ਹੈ ਜੀ ਹਾਂਜੀ ਠੀਕ ਠੀਕ ਹੈ ਤੇ ਇਹਨਾਂ ਵੀ 15 16 ਕਿਲੋ ਵੈੜ ਜਲਸੀ ਚਵਾਉ ਦੋ ਚਲੋ ਉਹਦੇ ਅਗਲੀ ਦੀ ਸੇਵਾ ਨਾਲ ਹਾਂਜੀ ਹਾਂਜੀ ਸੇਵਾ ਕਰਦਾ ਹੈ ਨਾ ਹਾਂਜੀ ਬਾਕੀ ਚੌਣ ਚਾਂਤ ਹੈ ਕੁਰੀਆ ਮੋਗਾ ਮੱਛੀ ਮੋਟਰ ਹੁੰਦੀ ਆ ਦੇ ਠੀਕ ਹੈ ਜੀ ਹਾਂਜੀ ਕਿਉਂਕਿ ਆਪਾਂ ਤਾਂ ਚਲੋ ਅਗਲੇ ਦਿਨ ਲਈ ਅਗਲੇ ਦੇ ਪੈਸੇ ਦਾ ਖਰਦੀ ਅਗਲਾ ਸੇਵਾ ਕਰੇ ਜੀ ਹਾਂਜੀ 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 ਸੇਵਾ ਕਰੇ ਤੇ ਉਹਦੀ ਤੁਹਾਨੂੰ ਪਤਾ ਜਿੰਨਾ ਮਰਜ਼ੀ ਕਰ ਲੈ ਹਾਂਜੀ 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 ਐਡਰੈਸ ਦੋਸਤੋ ਜੇ ਕਰ ਨਾਮ ਦੋਸਤੋ ਵੀਰ ਦਾ ਸਕੱਤਰ ਸਿੰਘ ਫੋਨ ਨੰਬਰ ਵੀਰੇ ਕਰੀ ਫੇ ਬੋਲਦੇ ਆਪਣਾ 8721179 ਠੀਕ ਹੈ ਜੀ ਧੰਨਵਾਦ ਦੋਸਤੋ ਲੜਾ ਵੀਡੀਓ ਦੇਖਣ ਵਾਸਤੇ ਜੀ